ਪਰ ਬੱਚੇ ਜਦੋਂ ਚੋਂਦਾ ਪਾਣੀ, ਵਿਚਾਰੇ ਉੱਤੋਂ ਦੀ ਮੋਮ ਜਾਮਾ ਲੈ ਕੇ ਇੱਥੇ ਪੈ ਜਾਂਦੇ। ਏਦਾਂ ਹੀ ਥੋੜਾ ਬਹੁਤਾ ਜੋ ਕਮਾਉਂਦੇ ਅਸੀਂ ਉਹ ਹੀ, ਜਿਸ ਤਰ੍ਹਾਂ ਦੀ ਰੋਟੀ ਅੱਧੀ ਮਿਲੇ, ਪੂਰੀ ਮਿਲੇ, ਖਾ ਕੇ ਉਹ ਰਹਿ ਜਾਈਦਾ।
ਗਰੀਬੀ ਦੇ ਨਾਲ ਝੁਲਸ ਰਿਹਾ ਇਹ ਪਰਿਵਾਰ, ਕਿਸੇ ਵੇਲੇ ਵੀ ਡਿੱਗ ਸਕਦੀ ਹੈ ਘਰ ਦੀ ਛੱਤ। ਮਕਾਨ ਦੀ ਹਾਲਤ ਦੇਖ ਹੋ ਜਾਓਗੇ ਹੈਰਾਨ। ਦੋ ਵੇਲੇ ਦੀ ਰੋਟੀ ਤੋਂ ਵੀ ਵਾਂਝਾ ਹੈ ਪਰਿਵਾਰ। ਮਾਪਿਆਂ ਸਮੇਤ ਬੱਚੇ ਵੀ ਹੋਏ ਡਿਪਰੈਸ਼ਨ ਦਾ ਸ਼ਿਕਾਰ। ਪਰਿਵਾਰ ਨੇ ਰੋ ਰੋ ਲਗਾਈ ਮਦਦ ਦੀ ਗੁਹਾਰ। ਇਸ ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੇ ਮਾੜੇ ਹਨ, ਜਿਸ ਦੇ ਵਿੱਚ ਘਰ ਦੀ ਛੱਤ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਰਸੋਈ ਅਤੇ ਗੁਸਲਖਾਨਾ ਇੱਕੋ ਹੀ ਥਾਂ ਤੇ ਹੈ, ਜਿਸ ਦੇ ਕਾਰਨ ਇਸ ਪਰਿਵਾਰ ਨੂੰ ਪਿਛਲੇ ਵੀਹ ਸਾਲਾਂ ਤੋਂ ਦੁੱਖ ਝੱਲਣਾ ਪੈ ਰਿਹਾ। ਦੱਸ ਦਈਏ ਕਿ ਗਰੀਬੀ ਦੀ ਮਾਰ ਖਾ ਰਿਹਾ ਇਹ ਪਰਿਵਾਰ ਕਿਸੇ ਵੇਲੇ ਸੁੱਖ ਦੀ ਜ਼ਿੰਦਗੀ ਜਿਉਂਦਾ ਸੀ। ਕੁਝ ਨਾ ਕੁਝ ਕਰਕੇ ਪਰਿਵਾਰ ਦਾ ਮੋਢੀ ਬੱਚਿਆਂ ਨੂੰ ਪੜ੍ਹਾਉਂਦਾ ਸੀ ਅਤੇ ਨਾਲ ਦੋ ਵੇਲੇ ਦੀ ਰੋਟੀ ਪੂਰੀ ਕਰਦਾ ਸੀ, ਪਰ ਜਦ ਉਹ ਬਿਮਾਰ ਪੈ ਗਿਆ ਤਾਂ ਇਹ ਸੁੱਖ ਦੀ ਜ਼ਿੰਦਗੀ ਦੁੱਖਾਂ ਦੇ ਵਿੱਚ ਤਬਦੀਲ ਹੋ ਗਈ ਅਤੇ ਹੁਣ ਪਰਿਵਾਰ ਘਰ ਦੀ ਮੁਰੰਮਤ ਤਾਂ ਦੂਰ ਦੀ ਗੱਲ, ਹੁਣ ਦੋ ਵੇਲੇ ਦੀ ਰੋਟੀ ਵੀ ਮੁਸ਼ਕਲ ਦੇ ਨਾਲ ਖਾ ਰਿਹਾ। ਇਸ ਗਰੀਬੀ ਦੀ ਮਾਰ ਤਲੇ ਦੱਬਿਆ ਪਰਿਵਾਰ ਅੰਮ੍ਰਿਤਸਰ ਦੇ ਢਪਈ ਇਲਾਕੇ ਤੋਂ ਤਾਲੁਕਾਤ ਰੱਖਦਾ ਹੈ, ਜੋ ਪਿਛਲੇ ਵੀਹ ਸਾਲਾਂ ਤੋਂ ਗਰੀਬੀ ਦੀ ਮਾਰ ਤਲੇ ਪਿਸ ਰਿਹਾ ਹੈ, ਜਿਨ੍ਹਾਂ ਦੇ ਹਾਲਾਤ ਇੰਨੇ ਮਾੜੇ ਹੋ ਗਏ ਹਨ ਕਿ ਦੁੱਖ ਵੀ ਹੁਣ ਸ਼ਬਦਾਂ ਰਾਹੀਂ ਨਹੀਂ, ਸਿਰਫ ਇਹਨਾਂ ਦੀ ਅੱਖਾਂ ਦੇ ਹੰਝੂਆਂ ਰਾਹੀਂ ਬੋਲਦੇ ਹਨ। ਇਹ ਹੰਝੂ ਕਦੇ ਹੌਲੀਆਂ ਗੱਲ ਕਰਦੇ ਹਨ, ਕਦੇ ਖਾਮੋਸ਼ੀ ਵਿੱਚ ਹੱਲਾ ਮਚਾ ਜਾਂਦੇ ਹਨ, ਪਰ ਕਿਸੇ ਨੂੰ ਸੁਣਾਈ ਨਹੀਂ ਦਿੰਦੇ। ਇਹ ਪਰਿਵਾਰ ਸਾਲਾਂ ਤੋਂ ਗਰੀਬੀ ਦੀ ਲੰਮੀ ਲੜਾਈ ਲੜ ਰਿਹਾ ਹੈ। ਇੱਕ ਬਜ਼ੁਰਗ ਦੰਪਤੀ ਅਤੇ ਉਹਨਾਂ ਦੇ ਤਿੰਨ ਬੱਚੇ, ਜਿਨ੍ਹਾਂ ਦੇ ਵਿੱਚ ਇੱਕ ਪੁੱਤਰ ਅਤੇ ਦੋ ਧੀਆਂ ਜੋ ਅਜੇ ਵੀ ਕੁਆਰੀਆਂ ਹਨ। ਗਰੀਬੀ ਨੇ ਉਹਨਾਂ ਦੀ ਮਾਸੂਮ ਜ਼ਿੰਦਗੀ 'ਚ ਇੰਨਾ ਡਰ, ਤਣਾਅ ਅਤੇ ਡਿਪਰੈਸ਼ਨ ਭਰ ਦਿੱਤਾ ਹੈ ਕਿ ਹੁਣ ਉਹ ਜਿਉਂਦੇ ਹੋਏ ਵੀ ਖਾਮੋਸ਼ ਹੋ ਗਏ ਹਨ। ਘਰ ਦੀਆਂ ਛੱਤਾਂ ਕਦੇ ਵੀ ਡਿੱਗ ਸਕਦੀਆਂ ਨੇ ਅਤੇ ਦੋ ਵੇਲੇ ਦੀ ਰੋਟੀ ਨੂੰ ਵੀ ਹੁਣ ਇਹ ਪਰਿਵਾਰ ਤਰਸ ਰਿਹਾ।
ਇਹ ਪਰਿਵਾਰ ਇੱਕ ਇੱਕ ਦਿਨ ਕਰਕੇ ਨਰਕ ਵਰਗੀ ਜ਼ਿੰਦਗੀ ਵੀ ਜੀ ਰਿਹਾ। ਇਹਨਾਂ ਦੇ ਘਰ ਵਿੱਚ ਗੁਜ਼ਾਰਾ ਕਰਨਾ ਇੰਨਾ ਮੁਸ਼ਕਲ ਹੋ ਗਿਆ ਕਿ ਰਸੋਈ ਦੇ ਨਾਲ ਹੀ ਗੁਸਲਖਾਨਾ ਬਣਾਇਆ ਹੋਇਆ। ਦੱਸ ਦਈਏ ਕਿ ਪਿਤਾ ਨੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਮੁਹੱਈਆ ਕਰਵਾਈ, ਜਿਸ ਦੇ ਚਲਦਿਆਂ ਇੱਕ ਧੀ ਜੋ ਬਾਰ੍ਹਵੀਂ ਪਾਸ ਕਰ ਬੱਚਿਆਂ ਦੀ ਟਿਊਸ਼ਨਾਂ ਲੈ ਪਰਿਵਾਰ ਦਾ ਗੁਜ਼ਾਰਾ ਕਰਦੀ ਸੀ, ਪਰ ਘਰ ਦੇ ਹਾਲਾਤ ਨੂੰ ਦੇਖਦਿਆਂ ਹੋਇਆਂ ਉਹ ਵੀ ਹੁਣ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ। ਇਸ ਮੌਕੇ ਘਰ 'ਚ ਰਹਿਣ ਵਾਲੀ ਬਜ਼ੁਰਗ ਔਰਤ ਨੇ ਦੱਸਿਆ ਕਿ ਜਦ ਮੀਂਹ ਪੈਂਦਾ ਹੈ ਤਾਂ ਛੱਤ ਚੋਣ ਲੱਗ ਜਾਂਦੀ ਹੈ ਤੇ ਬੱਚੇ ਮੋਮਜਾਮਾ ਵਿਛਾ ਕੇ ਰਾਤ ਨੂੰ ਸੌਂਦੇ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਪਰਮਾਤਮਾ ਤੇ ਵਿਸ਼ਵਾਸ ਹੈ ਕਿ ਇਹ ਹਾਲਾਤ ਜਲਦ ਹੀ ਠੀਕ ਹੋ ਜਾਣਗੇ ਤੇ ਪਰਿਵਾਰ ਇੱਕ ਸੁੱਖ ਦਾ ਸਾਹ ਲੈ ਸਕੇਗਾ। ਇਸ ਦੌਰਾਨ ਪਰਿਵਾਰ ਨੇ ਲੋਕਾਂ ਤੋਂ ਅਤੇ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ ਤਾਂ ਜੋ ਉਹਨਾਂ ਦੇ ਘਰ ਦੀ ਹਾਲਾਤ ਵੀ ਠੀਕ ਹੋ ਸਕਣ ਅਤੇ ਇੱਕ ਸੁਖਮਈ ਜੀਵਨ ਇਹ ਪਰਿਵਾਰ ਬਤੀਤ ਕਰ ਸਕੇ।
ਤੇ ਭਈ ਪਿੰਡ
ਦੋ ਜਵਾਨ ਧੀਆਂ ਨੇ, ਮਾਂ ਪਿਓ ਦਾ
ਅੱਛਾ ਅੱਛਾ।
ਘਰ ਦੇ ਹਾਲਾਤ ਇਹੋ ਹੀ।
ਰੋ ਰੋ ਕੇ ਬੁਰਾ ਹਾਲ। ਮਾਂ ਜਿਹੜੀ ਬੇਬਸ ਮਾਂ ਹੈ, ਜਵਾਨ ਧੀਆਂ ਨੂੰ ਦੇਖਦੀ ਹੈ, ਹਾਲਾਤ ਦੇਖਦੀ ਹੈ
ਜਸਬੀਰ ਕੌਰ ਮੇਰਾ ਨਾਂ ਹੈ।
ਬੇਬੇ, ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈ ਤੇ ਕੀ ਅ, ਘਰ ਦਾ ਗੁਜ਼ਾਰਾ ਕਿਵੇਂ ਹੋ ਰਿਹਾ?
ਤਾਂ ਰੋਣਾ ਆਉਂਦਾ ਹੈ। ਤਾਂ ਜੇ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਐਨ ਆਰ I ਵੀਰਾਂ ਨੂੰ, ਸਮਾਜ ਸੇਵੀ ਵੀਰਾਂ ਨੂੰ ਅਪੀਲ ਲਾਈ ਜਾਏ ਜਾ ਰਹੀ ਹੈ ਕਿ ਸਾਡੀ ਮਦਦ ਹੋਣੀ ਚਾਹੀਦੀ ਹੈ।
ਏਦਾਂ ਹੀ ਥੋੜ੍ਹਾ ਬਹੁਤਾ ਜੋ ਕਮਾਉਂਦੇ ਅਸੀਂ ਉਹੋ ਹੀ, ਜਿਸ ਤਰ੍ਹਾਂ ਦੀ ਰੋਟੀ ਅੱਧੀ ਮਿਲੇ, ਪੂਰੀ ਮਿਲੇ, ਖਾ ਕੇ ਉਹ ਰਹਿ ਜਾਈਦਾ।
ਹਾਲਾਤ ਦੇਖਣ ਤੋਂ ਬਾਅਦ ਜੇ ਤੁਹਾਨੂੰ ਜਾਪਦਾ ਹੈ ਤੇ ਪੰਜਾਬੀਓ ਜ਼ਰੂਰ ਇਸ ਪਰਿਵਾਰ ਦੀ ਮਦਦ ਹੋਣੀ
ਕਿੰਨੇ ਬੱਚੇ?
ਦੋ ਤਿੰਨ, ਦੋ ਬੇਟੀਆਂ ਤੇ ਇੱਕ ਬੇਟਾ।
ਚਾਹੀਦੀ ਹੈ। ਵੀਰ ਨੇ ਮੋਬਾਈਲ ਨੰਬਰ ਜ਼ਰੂਰ ਦੱਸਿਆ, ਇਸ ਨੰਬਰ ਤੇ ਰਾਬਤਾ ਬਣਾਇਆ ਜਾਵੇ
ਬੇਟੀਆਂ ਵਿਆਹੀਆਂ?
ਨਹੀਂ, ਵਿਆਹੁਣ ਵਾਲੀਆਂ ਜੀ।
ਅਤੇ ਇਸ ਰਾਬਤਾ ਬਣਾਉਣ ਤੋਂ ਬਾਅਦ ਸਿੱਧੀ ਮਦਦ ਆ ਜਿਹੜੀ ਪਰਿਵਾਰ ਦੇ ਵਿੱਚ ਜਾਏਗੀ।
ਤੇ ਇੱਛਾ ਹੋਏਗੀ ਮਨ ਦੇ ਵਿੱਚ ਕਿ ਬੇਟੀਆਂ ਦਾ ਇੱਕ ਵਧੀਆ ਵਿਆਹ ਹੋ ਜੇ, ਹਨਾ?
ਤੁਹਾਡੀ ਮਦਦ ਨਾਲ ਇਸ ਪਰਿਵਾਰ ਦੇ ਹਾਲਾਤ ਸੁਧਰ ਜਾਣੇ ਨੇ।
ਹਾਂਜੀ, ਹੈਗੀ ਪਰ ਹੁਣ ਨਹੀਂ ਅਜੇ।
ਬਹੁਤ ਸਾਰੀਆਂ ਦੁਆਵਾਂ ਦੇ ਅਸੀਸਾਂ ਮਿਲਣੀਆਂ ਨੇ।
ਕਿਉਂ ਹੁਣ ਕਿਉਂ ਰੋਟੀ ਤੁਹਾਡੀ ਇੱਛਾ?
ਬਹੁਤ ਸਾਰੀਆਂ ਅਸੀਂ ਜਾਂਦੇ ਹਾਂ ਚੜਾਵਾ ਚੜਾਉਂਦੇ, ਉਸ ਚੜਾਵੇ ਤੋਂ ਵਧੀਆ ਚੜਾਵਾ ਇੱਥੇ ਚੜਾਇਆ ਜਾਵੇ, ਇਸ ਪਰਿਵਾਰ ਦੀ
ਕੋਲ ਨਹੀਂ ਕੁਛ ਹੈਗਾ ਤੇ ਕੀ ਕਹੀਏ ਬੱਚਿਆਂ ਨੂੰ, ਧੱਕਾ ਤੇ ਬਾਹਰ ਦਿੱਤਾ ਨਹੀਂ ਜਾਂਦਾ।
ਹੂੰ।
ਬਿਲਕੁਲ ਮਦਦ ਹੋ ਜਾਏਗੀ, ਤੁਹਾਨੂੰ ਬਹੁਤ ਅਸੀਸਾਂ ਤੇ ਦੁਆਵਾਂ ਮਿਲਣਗੀਆਂ।
ਜੋ ਵਿਚਾਰਿਆਂ ਨੂੰ ਰੋਟੀ ਪਾਣੀ ਖਵਾਈਦਾ, ਖਾ ਕੇ ਸਾਡੇ ਲਾਗੇ ਬਹਿ ਜਾਂਦੇ।
ਕਿਉਂਕਿ ਜੀ ਗੁਰੂ ਰਾਮਦਾਸ ਦੀ ਨਗਰੀ ਆ, ਜਿੱਥੇ ਬੰਦਾ ਭੁੱਖਾ ਸੌਂਦਾ ਜ਼ਰੂਰ ਹੈ, ਭੁੱਖਾ ਉੱਠਦਾ ਨਹੀਂ।
ਮਗਰ ਕਦੀ ਨਾ ਕਦੀ ਤਾਂ ਬੇਗਾਨੀਆਂ ਧੀਆਂ ਨੂੰ ਬੇਗਾਨੇ ਘਰ ਭੇਜਣਾ ਪੈਣਾ।
ਇਹਦੀ ਕਿਰਪਾ ਜੀ ਮਹਾਰਾਜ ਕਿੰਨੇ ਜੋਗਾ ਅਸੀਂ ਇਹਨਾਂ ਦੀ ਵਰਤ ਕਰਦੇ ਹਾਂ, ਤੁਸੀਂ ਭੁੱਖੇ ਨਹੀਂ ਸੌਣਾ, ਠੀਕ ਹੈ ਨਾ?
ਹਾਂਜੀ, ਕੀ ਕੀਤਾ ਜਾਵੇ ਹੁਣ।
ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਦੇ?
ਜ਼ਰੂਰ ਜੀ, ਤੇ ਉਮੀਦ ਵੀ ਹੈ ਕਿ ਐਨ
ਵੀਹ ਸਾਲ ਹੋ ਗਏ ਜੀ।
ਪਹਿਲੇ ਠੀਕ ਸੀ ਸਭ ਕੁਝ?
ਆਰ I ਭਰਾ, ਸਮਾਜ ਸੇਵੀ ਵੀਰ ਜ਼ਰੂਰ ਨੇਸ਼ਨ ਪੋਸਟ
ਪਹਿਲੇ ਠੀਕ ਸੀ, ਹਾਂਜੀ।
ਕਾਰਨ ਕਿਉਂ ਹੋਇਆ ਸਭ ਇਸ ਤਰ੍ਹਾਂ?
ਚੈਨਲ ਦੇ ਸਾਡੇ ਨਿਊਜ਼ ਦੇਖਦੇ ਨੇ, ਥੋੜੀ ਦੇਰ ਦੇ ਅੰਦਰ ਭਰੀ ਰਾਬਤਾ ਬਣਾਉਣਗੇ ਉਸ ਪਰਿਵਾਰ ਦੀ ਬਾਂਹ ਫੜਦੇ
ਕੋਈ ਸਮਝ ਨਹੀਂ ਜੀ ਲੱਗੀ। ਬਸ ਏਦਾਂ ਹੀ ਪਹਿਲੋਂ ਇਹ ਬਿਮਾਰ ਹੋਏ, ਫਿਰ
ਹੂੰ।
ਤਾਂ ਮੈਨੂੰ ਉਮੀਦ ਹੈ ਕਿ ਇਸ ਵੀਡੀਓ ਤੋਂ ਬਾਅਦ ਵੀ ਬਹੁਤ ਦਾਨੀ ਸੱਜਣ ਜਿਹੜੇ ਨੇ ਇਸ ਪਰਿਵਾਰ ਨਾਲ ਰਾਬਤਾ ਬਣਾਉਣਗੇ ਅਤੇ ਇਸ ਪਰਿਵਾਰ ਦੇ ਜਿਹੜੇ ਹਾਲਾਤ ਸੁਧਾਰਨ ਦੇ ਵਿੱਚ ਜ਼ਰੂਰ ਮਦਦ
ਏਦਾਂ ਹੀ ਕਦੀ ਗੁੱਡੀ ਕੋਈ ਬਿਮਾਰ ਹੋ ਗਈ, ਕਦੀ ਕੋਈ ਹੋ ਗਈ। ਜਿਹੜਾ ਥੋੜਾ ਬਹੁਤਾ ਕਮਾਉਂਦੇ ਸੀ, ਜਦੋਂ ਸਾਡੇ ਕੋਲ ਹੈਗਾ ਸੀ, ਇਹਨਾਂ ਤੇ ਲਾ ਲੈਂਦੇ ਰਹੇ। ਹੁਣ ਸਾਡੇ ਕੋਲ ਕੁਛ ਨਹੀਂ।
ਜਦੋਂ ਜਦੋਂ ਠੀਕ ਸੀ
ਕਰਨਗੇ।
ਹਾਂਜੀ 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 ਹਾਂਜੀ,
ਉਦੋਂ ਸੁਪਨੇ ਸਜਾਏ ਸੀ ਕਿ ਧੀਆਂ ਨੂੰ ਮੈਂ ਚੰਗਾ ਤੋਰਾਂਗੇ?
ਇਹਨਾਂ ਦਾ ਨਾ ਇੱਕ ਅਕਾਊਂਟ ਨੰਬਰ ਠੀਕ ਹੈ ਨਾ?
ਬਹੁਤ ਵਧੀਆ। ਆਪਣੇ ਵੱਲ ਤਾਂ ਬੱਚਿਆਂ ਨੂੰ ਕਿਹਾ ਸੀ ਕਿ ਬੱਚੇ ਤਾਂ ਹੋਣਗੇ,
ਅਕਾਊਂਟ ਨੰਬਰ ਦੁਆਵਾਂ ਜੋ ਵੀ ਪਿੱਛੇ ਦੇ ਪੈਸੇ ਉਹਨਾਂ ਦੇ ਅਕਾਊਂਟ 'ਚ ਆਉਣ।
ਹੂੰ।
ਬੱਚੇ ਵਿਚਾਰੇ ਠਾਹ ਹੀ ਬਹਿ ਗਏ।
ਆਪਾਂ ਇੱਥੇ ਰੱਖ ਨਹੀਂ ਹੈ, ਕਿਸੇ ਅਕਾਊਂਟ 'ਚ ਪੈਸੇ ਆਪਣੇ ਚੜਾ ਕੇ ਤੇ ਆਪਣਾ ਘਰ ਦਾ
ਇਹ ਵੀ ਇਹ ਵੀ ਅਸੀਂ ਸੁਣਿਆ ਕਿ ਧੀਆਂ ਪੜ੍ਹੀਆਂ ਲਿਖੀਆਂ ਨੇ, ਡਿਪਰੈਸ਼ਨ ਦੇ ਵਿੱਚ ਆ ਗਈਆਂ ਨੇ ਗਰੀਬੀ ਦੇ ਕਰਕੇ।
ਹਾਂਜੀ ਹਾਂਜੀ
ਸਾਡੀ ਫਿਰ ਤੋਂ ਅਪੀਲ ਹੈ
ਕੀ
ਹਾਂਜੀ, ਗਰੀਬ
ਜੀ, ਨੰਬਰ ਜ਼ਰੂਰ ਅਸੀਂ ਤੁਹਾਡਾ ਬੋਲਿਆ ਹੈ।
ਹੋਇਆ ਕੀ ਇਹਨਾਂ ਨੂੰ?
ਕੋਈ ਸਮਝ ਨਹੀਂ ਲੱਗੀ ਤੁਹਾਨੂੰ ਮੈਂ ਕਹਿਣ ਡਈ।
ਜੇ ਮਦਦ ਆਉਂਦੀ ਹੈ ਤਾਂ ਇਸ ਪਰਿਵਾਰ ਨਾਲ ਸਿੱਧੀ ਮਦਦ
ਬਾਕੀ ਮਾਲਕ
ਸਮਝ ਨਹੀਂ ਲੱਗੀ।
ਪਹੁੰਚਣੀ ਚਾਹੀਦੀ, ਕਿਉਂ ਜਿਹੜੇ ਐਨ ਆਰ I ਭਰਾ ਜਾਂ ਸਮਾਜ
ਨੇ ਸਾਡੇ ਨਾਲ ਕੋਈ ਨਹੀਂ ਕੀਤੀ,
ਮਾਲਕ ਤੋਂ ਕੋਈ ਗਿਲਾ ਸ਼ਿਕਵਾ ਨਹੀਂ?
ਸੇਵੀ ਵੀਰ ਮਦਦ ਭੇਜਦੇ ਨੇ, ਦਸਵੰਧ ਦੇ ਵਿੱਚ ਆਪਣਾ ਹਿੱਸਾ ਭੇਜਦੇ ਨੇ, ਦਸਵੰਧ ਭੇਜਦੇ ਨੇ,
ਮਹਾਰਾਜ ਨੇ ਕੋਈ ਨਹੀਂ ਸਾਡੇ ਨਾਲ ਕੀਤੀ।
ਉਮੀਦ ਹੈਗੀ ਹੈ ਆਉਣ ਵਾਲਾ ਸਮਾਂ
ਉਹ ਸਹੀ ਥਾਂ ਤੇ ਪਹੁੰਚੇ ਤਾਂ ਫਿਰ ਹੀ ਉਹਨਾਂ ਦਾ ਜਿਹੜਾ ਤਾਂ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਦਸਵੰਧ ਵੀ ਭੇਜਣਾ ਤਾਂ ਰਾਬਤਾ ਸਿੱਧਾ ਪਰਿਵਾਰ ਨਾਲ ਬਣਾਇਆ ਜਾਵੇ, ਜਿਸ ਨਾਲ ਪਰਿਵਾਰ ਦੇ ਹਾਲਾਤ ਸੁਧਰਨ।
ਹਾਂਜੀ, ਉਮੀਦ ਹਾਲੇ ਵੀ ਹੈਗੀ ਆ। ਬਾਕੀ ਤੁਸੀਂ ਚਲੋ ਜੇ ਗਰੀਬਾਂ ਦੀ ਮਦਦ ਸਾਰਿਆਂ ਦੀ ਕਰੋ, ਉਹਨਾਂ ਦੇ ਪੈਰਾਂ ਪਿੱਛੇ ਸਾਡੀ ਵੀ ਕਰੋ।
ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਤਰਨਵੀਰ ਲਾਡੀ, ਤੁਸੀਂ
ਵੀ ਲੋਕ ਦੇਖ ਰਹੇ ਨੇ, ਕੁਝ ਕਹਿਣਾ ਚਾਹੋਗੇ? ਦੋ ਧੀਆਂ ਨੇ, ਘਰ ਇੱਕ ਬੱਚਾ,
ਹਾਂਜੀ,
ਜੁੜੇ ਰਹੋ ਨੇਸ਼ਨ ਪੋਸਟ ਚੈਨਲ।
ਕੁਝ ਕਹਿਣਾ ਚਾਹੋਗੇ ਲੋਕਾਂ ਨੂੰ?
ਠੀਕ ਹੈ ਭਾਈ, ਮੈਂ ਕੀ ਕਹਿ ਸਕਦੀ ਹਾਂ, ਕੋਈ ਗੱਲ ਨਹੀਂ ਆਉਂਦੀ ਮੈਨੂੰ।
ਇਹਨੇ ਅਕਾਊਂਟ ਨੰਬਰ ਸਾਰਾ ਕਿਉਂ ਵੀ।
ਮਾਤਾ ਜੀ, ਕਦੇ ਸੋਚਿਆ ਸੀਗਾ ਕਿ ਅੱਜ ਇਸ ਤਰ੍ਹਾਂ ਦੇ ਹਾਲਾਤ ਹੋਣਗੇ?
ਮੇਰੇ ਨਹੀਂ ਜੀ, ਪਰ ਆ ਗਏ ਤੇ ਉਹ ਝੱਲਣੇ ਪਏ, ਆਪਾਂ ਝੱਲ ਲਏ, ਕੋਈ ਗੱਲ ਨਹੀਂ।
ਬੀਬੀ, ਕੋਈ ਨੰਬਰ ਹੈਗਾ, ਕੋਈ ਕੰਟੈਕਟ ਹੈਗਾ ਤੁਹਾਡੇ ਕੋਲ ਜਿਹੜਾ ਆਪਾਂ ਲੋਕਾਂ ਨੂੰ ਦੇ ਸਕੀਏ, ਜੋ ਲੋਕ ਤੁਹਾਡੀ ਮਦਦ ਕਰਨ ਲਈ ਪਹੁੰਚਣ?
ਨਹੀਂ, ਉਹ ਅਵਤਾਰ ਸਿੰਘ ਕੋ ਹੈਗਾ ਆ ਉਹ।
ਨੰਬਰ ਇਹਦੇ ਨਾਲ ਹੀ ਗੱਲ ਹੁੰਦੀ ਹੈ, ਇਹੋ ਹੀ ਕਰਦਾ ਅਵਤਾਰ ਹੀ ਸਾਡੀ ਕੋਈ ਵੀ ਗੱਲ ਹੋਵੇ।
ਅਵਤਾਰ ਜੀ ਕੌਣ ਨੇ?
ਇਹ ਕਾਉਂਸਲਰ ਹੈਗੇ ਇੱਥੋਂ ਦੇ, ਇਹ ਦੋ ਤਿੰਨ ਮਹੀਨੇ ਜਿੱਤ ਗਏ।
ਕਾਉਂਸਲਰ ਨੇ ਤੁਹਾਡੇ ਇਲਾਕੇ। ਅੱਛਾ, ਘਰ ਦੇ ਵਿੱਚ ਫੋਨ ਵੀ ਨਹੀਂ ਹੈਗਾ?
ਹਾਂਜੀ।
ਤੇ ਮਾਤਾ ਜੀ, ਤੁਸੀਂ ਕਿੰਨੀ ਵਾਰ ਵੋਟ ਵੋਟ ਪਾਏ ਹੋਣੇ, ਲੀਡਰ ਆਏ ਹੋਣੇ ਵੋਟਾਂ ਮੰਗਣ ਤੁਹਾਡੇ ਕੋਲ, ਕਦੇ ਤੁਸੀਂ ਕਿਹਾ ਨਹੀਂ?
ਵੋਟ ਤੁਸੀਂ ਪਤਾ ਨਹੀਂ ਕਿੰਨੇ ਕੁ ਇੱਥੇ ਪ੍ਰਧਾਨ ਬਣਦੇ ਰਹੇ, ਕੋਈ ਨਹੀਂ ਮਦਦ ਕਰ ਕਿਸੇ ਨੇ।
ਕਿਸੇ ਨੇ ਮਦਦ ਨਹੀਂ ਕੀਤੀ, ਇਹੀ ਹਾਲਾਤ 'ਚ ਰਹੇ ਹੋ।
ਹਾਂਜੀ, ਏਦਾਂ ਹੀ ਰਹੇ।
ਜਦੋਂ ਬਾਰਿਸ਼ ਆਉਂਦੀ ਹੋਵੇਗੀ, ਕੋਈ ਹਨੇਰੀ ਝੱਖੜ ਆਉਂਦਾ ਹੋਏਗਾ, ਫਿਰ ਡਰ ਲੱ- ਡਰ ਲੱਗਦਾ ਹੋਏਗਾ ਕਿ ਬੱਚੇ ਅੰਦਰ ਬੈਠੇ ਆ।
ਬੱਚੇ ਹਾਂਜੀ ਹਾਂਜੀ, ਡਰ ਲੱਗਦਾ, ਪਰ ਬੱਚੇ ਜਦੋਂ ਚੋਂਦਾ ਪਾਣੀ ਵਿਚਾਰੇ ਉੱਤੋਂ ਦੀ ਮੋਮ ਜਾਮੇ ਲੈ ਕੇ ਇੱਥੇ ਪੈ ਜਾਂਦੇ ਆ, ਲੰਮੇ ਪੈ ਜਾਂਦੇ।
ਮਤਲਬ ਛੱਤਾਂ ਵੀ ਕਮਜ਼ੋਰ ਹੋ ਗਈਆਂ, ਡਰ ਤੇ ਲੱਗਦਾ ਹੋਏਗਾ ਮਨ।
ਹਾਂਜੀ, ਲੱਗਦਾ ਲੱਗਦਾ।
ਮਾਤਾ ਜੀ, ਅਸੀਂ ਵੇਖ ਰਹੇ ਕਿ ਤੁਹਾਡੇ ਚਲੋ ਅੱਖਾਂ ਤੇ ਹੰਝੂ ਤੇ ਹੈਗੇ, ਨਾਲ ਨਾਲ ਚਿਹਰੇ ਤੇ ਖੁਸ਼ੀ ਵੀ ਹੈ ਥੋੜੀ ਜੀ। ਜੇਕਰ ਕੋਈ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ, ਉਹਨੇ ਆਈ ਨੂੰ ਹਿੰਮਤ ਹਾਰ ਜਾਣੀ ਸੀ, ਪਰ ਤੁਸੀਂ ਹਿੰਮਤ ਨਹੀਂ ਹਾਰੀ।
ਕੋਈ ਨਹੀਂ ਭਾਜੀ, ਜੇ ਮੈਨੂੰ ਬਾਹਰੋਂ ਬਾਲਣ ਚੁੱਕ ਕੇ ਲਿਆ ਕੇ ਵੀ ਰੋਟੀ ਬਣਾਉਣੀ ਪੈਂਦੀ, ਮੈਂ ਬਣਾਉਣੀ।
ਹਿੰਮਤ ਹਾਰਦੇ ਹੋ ਕਿ ਨਹੀਂ?
ਨਹੀਂ।
ਰੱਬ ਦੇ ਭਰੋਸਾ ਪੂਰਾ।
ਹਾਂਜੀ, ਮਹਾਰਾਜ ਨੇ ਨਹੀਂ ਸਾਨੂੰ ਕੁਝ ਵੀ ਕੀਤਾ, ਉਹਨਾਂ ਨੇ ਸਾਨੂੰ ਬੜਾ ਹੱਥ ਦੇ ਕੇ ਰੱਖਿਆ ਹੈ।
ਇੱਕ ਮਿੰਟ ਭਾਜੀ।
ਉਹਨਾਂ ਦੇ ਘਰ 'ਚ ਕੋਈ ਘਾਟਾ ਨਹੀਂ।
ਲੱਗਦਾ ਕਿ ਸਭ ਕੁਝ ਠੀਕ ਹੋ ਜਾਏਗਾ ਜਲਦੀ?
ਹਾਂਜੀ।
ਮੇਰਾ ਨਾਮ ਅਵਤਾਰ ਸਿੰਘ ਹੈ, ਮੈਂ ਕੌਂਸਲਰ ਹਾਂ ਵਾਰਡ ਨੰਬਰ ਬਹੱਤਰ ਤੋਂ, ਪਿੰਡ ਟਪਈ, ਜ਼ਿਲ੍ਹਾ ਅੰਮ੍ਰਿਤਸਰ।
ਹਾਲਾਤ ਕਦੋਂ ਦੇ ਇਸ ਤਰ੍ਹਾਂ ਪਰਿਵਾਰ ਦੇ ਇਸ ਤਰ੍ਹਾਂ ਦੇ ਹੋ ਗਏ? ਕੀ ਕੁਝ ਹੋਇਆ ਸੀ ਪੂਰੀ ਗੱਲ ਤੋਂ?
ਇਹ ਸਰ ਚਲੋ ਮੈਂ ਤਾਂ ਉਦੋਂ ਛੋਟਾ ਹੀ ਹੋਣਾ ਵਾ, ਜਿੰਨਾ ਸੁਣਨ ਦੇ ਵਿੱਚ ਆਇਆ ਨਾ ਵਾ ਵੀ ਘੱਟੋ ਘੱਟ ਵੀਹ ਕੁ ਸਾਲ ਹੋ ਗਏ ਇਹਨਾਂ ਨੂੰ ਇਸ ਹਾਲਾਤ ਦੇ ਵਿੱਚ। ਇਹਨਾਂ ਦੀ ਗੁੜੀਆ ਸੀ, ਪਲੱਸ ਟੂ ਪੜ੍ਹੀ ਹੋਈ ਆ, ਬੱਚਿਆਂ ਨੂੰ ਵੀ ਪੜ੍ਹਾਉਂਦੀ ਸੀ ਘਰ ਘਰ ਉਹ, ਪਰ ਉਹਦੇ ਡਿਪਰੈਸ਼ਨ ਇੰਨਾ ਕੁ ਹੋ ਗਿਆ ਘਰ ਦੇ ਹਾਲਾਤ ਵੇਖ ਕੇ ਤੁਸੀਂ ਵੇਖ ਸਕਦੇ ਜੇ, ਕੋਈ ਵੀ ਚੰਗਾ ਭਲਾ ਬੰਦਾ ਆਪਣਾ ਘਰ ਇਦਾਂ ਵੇਖ ਲੂਗਾ ਨਾ ਤੇ ਉਹ ਡਿਪਰੈਸ਼ਨ 'ਚ ਆ ਜਾਏਗਾ। ਉਹਦੇ ਇੰਨੀ ਟੈਨਸ਼ਨ ਦਿਮਾਗ ਤੇ ਪੈ ਗਈ ਵੀ ਅੱਜ ਕੱਲ੍ਹ ਲੋਕੀ ਕਿੱਥੇ ਕਿੱਥੇ ਰਹਿਣ ਡੇ ਆ। ਘਰ ਦੇ ਵਿੱਚ ਜੇ ਚਾਰ ਜੀ ਚੌਂ ਜੀ ਕੋ ਫੋਨ ਆ, ਇਹਨਾਂ ਕੋਲ ਤੇ ਫੋਨ ਵੀ ਨਹੀਂ ਹੈਗਾ ਵਿਚਾਰਿਆਂ ਕੋਲ। ਇਸ ਕਰਕੇ ਵੇਲੇ ਨੁੱਕਰ 'ਚ ਬੈਠੀ ਹੋਈ ਜੇ। ਇੱਕ ਦੂਜੀ ਧੀ ਆ, ਉਹ ਇੱਧਰ ਬੈਠੀ ਮੂੰਹ ਪਰੇ ਕਰਕੇ, ਉਹ ਵਿਚਾਰੀ ਪਰੇ ਮੂੰਹ ਕਰਕੇ ਬੈਠੀ, ਇੰਨੀ ਡਿਪਰੈਸ਼ਨ ਦੇ ਵਿੱਚ ਹੈ ਕਿ ਵੀ ਆਪਾਂ ਨੂੰ ਬੁਲਾ ਵੀ ਨਹੀਂ ਸਕਦੇ।
ਲੱਗਦਾ ਕਿ ਨਰਕ ਭਰੀ ਜ਼ਿੰਦਗੀ ਜੀਣ ਨੂੰ।
ਬਹੁਤ ਜ਼ਿਆਦੀ ਸਰ। ਇੱਕ ਬੇਨਤੀ ਵੇਖੋ ਤੁਸੀਂ, ਮੇਰੀ ਬੇਨਤੀ ਸੁਣੋ, ਦਸ ਗਿਆਰਾਂ ਫੁੱਟ ਤੇ ਇੱਕ ਘਰ ਬਣਿਆ ਹੁੰਦਾ ਆਪਣਾ, ਠੀਕ ਹੈ ਨਾ? ਆਪਾਂ ਗਿਆਰਾਂ ਫੁੱਟ ਤੇ ਲੈਂਟਰ ਪਾਉਂਦੇ ਆ, ਤੁਸੀਂ ਦੇਖ ਲਓ ਛੇ ਫੁੱਟ ਤੇ ਕੰਧ ਜੇ ਤੇ ਚਾਰ ਫੁੱਟ ਤੇ ਪੱਖਾ ਲੱਗਾ ਹੋਇਆ ਜੀ, ਯਾਨੀ ਕਿ ਸਾਡੇ ਇੱਥੇ ਆਉਣ ਡਿਆ, ਗਰਦਨ ਤੇ ਲਾਗੇ ਆਉਣ ਡਿਆ। ਕਿੱਦਾਂ ਵਿਚਾਰੇ ਜੀਂਦੇ ਹੋਣਗੇ?
ਇਹਨਾਂ ਦੀ ਮਦਦ ਕਿਸ ਤਰ੍ਹਾਂ ਹੋ ਸਕਦੀ ਹੈ? ਕਿਸੇ ਨੇ ਕੋਈ ਮਦਦ ਕਰਨੀ ਹੈ, ਕਿਸ ਤਰ੍ਹਾਂ ਕਰ ਸਕਦੇ? ਕਿਉਂਕਿ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਫੋਨ ਵੀ ਨਹੀਂ ਹੈਗਾ।
ਮਦਦ ਇਹ ਵੀ ਹਾਂਜੀ, ਮੈਂ ਸਰ ਕਹਿੰਦਾ ਨੰਬਰ ਮੇਰਾ ਲੈ ਲਓ, ਅਠਾਨਵੇਂ ਇੱਕ ਸੌ ਪੰਤਾਲੀ ਉਨੱਤੀ ਅੱਠ ਸੌ ਛਪੰਜਾ, ਇਹ ਨੰਬਰ ਤੇ ਰਾਬਤਾ ਕਰੋ।
ਕੀ ਕੁਝ ਕਹਿਣਾ ਚਾਹੋਗੇ?
ਮੈਂ ਸਿੱਧਾ ਹੀ ਤੁਹਾਨੂੰ ਇਹਨਾਂ ਕੋਲ ਲੈ ਆਉਂਗਾ ਤੇ ਥੋੜੇ ਦਿਨਾਂ ਤੱਕ ਇਹਨਾਂ ਦਾ ਆਈਡੀ ਪਵਾ ਕੇ ਮੈਂ ਅਕਾਊਂਟ ਨੰਬਰ ਵੀ ਖੁਲਵਾ ਦਾਂਗਾ। ਇਹਨੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਗਰੀਬਾਂ ਵਿਚਾਰਿਆਂ ਦੀ।
ਨੰਬਰ ਨੰਬਰ
ਅਠਾਨਵੇਂ ਇੱਕ ਸੌ ਪੰਤਾਲੀ ਉਨੱਤੀ ਅੱਠ ਸੌ ਛਪੰਜਾ। ਮੇਰੀ ਬੇਨਤੀ ਆ ਭਗਵੰਤ ਮਾਨ ਸਾਹਿਬ ਅੱਗੇ, ਡੀਸੀ ਸਾਹਿਬ ਅੱਗੇ ਬੇਨਤੀ ਆ ਵੀ ਇਹ ਜਿਹੜੇ ਘਰ ਨੇ ਬਾਲੇ ਛੱਤਾਂ ਤੇ, ਆਪਾਂ ਪਟਵਾਰੀ ਸਾਹਿਬ ਕੋਲ ਗਏ ਸੀ, ਉਹਨਾਂ ਨੇ ਕਿਹਾ ਵੀ ਇਹ ਜਗ੍ਹਾ ਲਾਲ ਲਕੀਰ ਦੇ ਵਿੱਚ ਨਹੀਂ ਆਉਂਦੀ, ਜਦ ਕਿ ਇਹ ਜਗ੍ਹਾ ਲਾਲ ਲਕੀਰ ਦੇ ਵਿੱਚ ਆ। ਬਾਹਰ ਮੇਨ ਤੇ ਹੈਗੀਆਂ ਵਾ ਕਲੋਨੀਆਂ ਕੱਟੀਆਂ, ਉਹ ਆਉਂਦੀਆਂ ਰਜਿਸਟਰੀ ਵਾਲੀਆਂ ਜਗ੍ਹਾ। ਸਾਡੇ ਤੇ ਢਪਈ ਦੇ ਵਿੱਚ ਕਿਸੇ ਦੀ ਰਜਿਸਟਰੀ ਨਹੀਂ ਹੈਗੀ। ਇਹੋ ਬੇਨਤੀ ਡੀਸੀ ਸਾਹਿਬ ਇੱਕ ਵਾਰੀ ਆ ਕੇ ਇੱਥੇ ਵੇਖਣ।
ਨੰਬਰ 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 ਬੋਲ ਦਿਓ।
ਅਠਾਨਵੇਂ ਇੱਕ ਸੌ ਪੰਤਾਲੀ ਉਨੱਤੀ ਅੱਠ ਸੌ ਛਪੰਜਾ।